ਜਾਂਬਾਜ਼ ਭਾਰਤੀ ਸੈਨਾ ਦੇ ਵੱਲੋਂ ਜਿਹੜਾ ਕੱਲ੍ਹ ਰਾਤੀ ਆਪਰੇਸ਼ਨ ਸਿੰਦੂਰ ਲਾਂਚ ਕੀਤਾ ਸੀ, ਉਹ ਸਕਸੈਸਫੁਲੀ ਇਸ ਨੂੰ ਕੰਪਲੀਟ ਕੀਤਾ ਗਿਆ ਸੀ। ਔਰ ਇਹ ਜਿਹੜਾ ਆਪਰੇਸ਼ਨ ਸੀਗਾ, ਇਹ ਬੜੀ ਸਪੈਸੀਫਿਕ ਇਨਪੁਟ ਦੇ ਆਧਾਰ ਤੇ ਨੋਨ ਮਿਲਟਰੀ, ਨੋਨ ਸਿਵਿਲੀਅਨ ਜਿਹੜੇ ਕੈਂਪ ਸੀਗੇ ਮਿਲੀਟੈਂਟਸ ਦੇ, ਉਹਨਾਂ ਦੇ ਸਪੈਸੀਫਿਕਲੀ ਅਟੈਕ ਕੀਤਾ ਹੈ। ਔਰ ਅ, ਸੈਨਾ ਨੇ ਬੜੀ ਬਹਾਦੁਰੀ ਨਾਲ ਔਰ ਬਹੁਤ ਹੀ ਸਕਸੈਸਫੁਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ। ਇਸ ਤੋਂ ਪਹਿਲੇ ਸਾਰਿਆਂ ਨੂੰ ਪਤਾ ਹੈ ਦੇਸ਼ ਦੇ ਵਿੱਚ ਜਿਹੜੀ ਸਥਿਤੀ ਸੀਗੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਵੱਲੋਂ ਸਮੇਂ-ਸਮੇਂ ਤੇ ਹਦਾਇਤਾਂ ਦਿੱਤੀ ਗਈ ਸੀ। ਸੋ ਸਾਰੀ police force, Fatehgarh Sahib police force ਜਿਹੜੀ ਹੈਗੀ, ਉਹ ਅਲਰਟ ਹੈ ਔਰ ਅ, ਪ੍ਰਸ਼ਾਸਨ ਜਿਹੜਾ ਹੈਗਾ, ਪੁਲਿਸ ਪ੍ਰਸ਼ਾਸਨ, ਇਹ ਸਾਰਾ ਅਲਰਟ ਨੇ ਔਰ ਆਪਣੀ ਜਿਹੜੀ ਤਿਆਰੀਆਂ ਹੈ ਇਸ ਨੂੰ ਲੈ ਕਰਕੇ ਉਹ ਮੁਕੰਮਲ ਹੈ। ਤੋ ਇੱਕ ਜਿਹੜਾ ਇਹ ਮੈਸੇਜ ਹੈ, ਇਹ ਪਬਲਿਕ ਨੂੰ ਇਕੱਲਾ ਇਹ ਮੈਸੇਜ ਹੈ ਕਿ ਕੋਈ ਪੈਨਿਕ ਵਾਲੀ ਸਥਿਤੀ ਨਹੀਂ ਹੈ ਕਿਸੇ ਵੀ ਪਾਸੇ, ਬਟ ਇੱਕ ਪ੍ਰੀਪੇਅਰਡਨੈਸ ਵਾਲੀ ਸਥਿਤੀ ਜ਼ਰੂਰ ਹੈ। ਜਿਵੇਂ ਤੁਸੀਂ ਟੀਵੀ 'ਚ ਵੀ ਦੇਖਦੇ ਰਹੇ ਹੋ, ਅਮ ਭਾਰਤ ਸਰਕਾਰ ਦੇ ਵੱਲੋਂ ਵੀ ਔਰ ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਸਾਰੇ ਨੂੰ ਗਾਈਡਲਾਈਨ ਦਿੱਤੀ ਗਈ ਹੈ। ਉਹ ਗਾਈਡਲਾਈਨ ਦੀ ਜਿਹੜੀ ਪਾਲਣਾ ਹੈ, ਉਹ ਹਰ ਬੰਦੇ ਨੂੰ ਕਰਨੀ ਚਾਹੀਦੀ ਹੈ। ਤੋ ਆਪਣੀ ਆਪਾਂ ਇਹ ਕਹੀਏ ਕਿ ਆਪਾਂ ਨੂੰ ਪੈਨਿਕ ਨਹੀਂ ਕਰਨਾ ਹੈ, ਬਟ ਆਪਣੀ ਇੱਕ ਅਲਰਟਨੈਸ ਰੱਖਣੀ ਹੈ ਔਰ ਆਪਣੀ ਇੱਕ ਪ੍ਰੀਪੇਅਰਡਨੈਸ ਰਹਿਣੀ ਹੈ, ਕਿਉਂਕਿ ਸਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾਣੀ ਸੀ ਉਹ ਕੀਤੀ ਗਈ ਹੈ। ਇਸ ਤੋਂ ਇਲਾਵਾ ਹੁਣ ਪਾਕਿਸਤਾਨ ਕੋਈ ਨਾਪਾਕ ਹਰਕਤ ਕਰੇ, ਸੋ ਉਸ ਦੇ ਵਾਸਤੇ ਹਰ ਜਿਹੜਾ ਨਾਗਰਿਕ ਹੈ ਉਹਦੇ ਆਪਣੇ ਕਰਤੱਵ ਹੈਗੇ। ਸੋ ਕੱਲਾ ਮੇਰੀ ਅਪੀਲ ਹੈ, ਫਤਿਹਗੜ੍ਹ ਸਾਹਿਬ ਦੇ ਅ, ਜਿਹੜਾ ਪੁਲਿਸ ਪ੍ਰਸ਼ਾਸਨ ਹੈ ਔਰ ਸਾਰਾ ਐਡਮਿਨਿਸਟ੍ਰੇਸ਼ਨ ਹੈ, ਉਹ ਪੰਜਾਬ ਸਰਕਾਰ ਔਰ ਡੀਜੀਪੀ ਸਾਹਿਬ ਦੇ ਵੱਲੋਂ ਸਾਰਿਆਂ ਨੂੰ ਹਦਾਇਤ ਹੈ। ਅਸੀਂ ਹਰ ਪਾਸੇ ਅ, ਆਪਣੀ ਕਿਸੇ ਵੀ ਸਥਿਤੀ ਨੂੰ ਨਿਪਟਣ ਵਾਸਤੇ ਤਿਆਰ ਹੈ ਔਰ ਸਾਡੇ ਵਾਸਤੇ ਜਿਹੜੀ ਜ਼ਰੂਰੀ ਸੇਵਾਏਂ ਹੈ, ਉਹਨਾਂ ਦੇ ਵਿੱਚੋਂ ਕੋਈ ਰੈਸਟ੍ਰਿਕਸ਼ਨ ਨਹੀਂ ਹੋਊਗਾ ਔਰ ਜਿਹੜਾ ਵੀ ਕਿਸੇ ਵੀ ਅ, ਲੋੜਵੰਦ ਬੰਦੇ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਸਹਾਇਤਾ ਦੀ ਲੋੜ ਹੈ, ਉਹ ਦਿੱਤੀ ਜਾਊਗੀ। ਇਸ ਤੋਂ ਇਲਾਵਾ ਜਿਹੜੀ ਵੀ ਇਨਫੋਰਮੇਸ਼ਨ ਜਾਂ ਜਿਹੜਾ ਵੀ ਕੋਈ ਹਦਾਇਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਅਨਾਉਂਸਮੈਂਟ ਹੁੰਦੀ ਹੈ, ਸੋ ਲੋਕਾਂ ਨੂੰ ਅਪੀਲ ਹੈ ਉਹਦੀ ਇਨ ਬਿਨ ਪਾਲਣਾ ਕਰੇ, ਕਿਉਂਕਿ ਪੈਨਿਕ ਦੀ ਲੋੜ ਨਹੀਂ ਹੈ, ਇਕੱਠੇ ਹੋ ਕਰਕੇ ਕੰਮ ਨੂੰ ਅੰਜਾਮ ਦੇਣ ਦੀ ਲੋੜ ਹੈ। ਤੋ ਜੇ ਕੋਈ ਵੀ ਇਹੋ ਜਿਹੀ ਸਥਿਤੀ ਆਉਂਦੀ ਹੈ ਜਿਸ ਦਾ ਮੈਂ ਆਪ ਜੇ ਮੈਂ ਆਪ ਸੋਚੂੰ being a well force member, ਸੋ ਮੈਨੂੰ ਨਹੀਂ ਲੱਗਦਾ ਕਿ ਇੱਥੇ ਕੋਈ ਇਸ ਪਾਸੇ ਕੋਈ ਸਿਵਲ ਕੈਜੁਅਲਟੀਜ਼ ਹੋਣੀ ਹੈ ਜਾਂ ਇਸ ਪਾਸੇ ਕੋਈ ਇਹੋ ਜਿਹੇ ਅਟੈਕ ਹੋਣੇ ਹੈ। ਲੇਕਿਨ ਮੇਰਾ ਇਹ ਕਹਿਣਾ ਹੈ ਕਿ ਆਪਣੀ ਪ੍ਰੀਪੇਅਰਡਨੈਸ ਜ਼ਰੂਰ ਉਸ ਲੈਵਲ ਦੀ ਹੋਣੀ ਚਾਹੀਦੀ ਹੈ ਜਿੱਥੇ ਅਸੀਂ ਕਿਸੇ ਵੀ ਸਥਿਤੀ ਨੂੰ ਨਿਪਟ ਸਕੇ।
ਸਰ, ਅੱਜ ਬਲੈਕਆਊਟ ਹੋਏਗਾ ਫਤਿਹਗੜ੍ਹ 'ਚ ਜਾਂ ਨਹੀਂ?
ਫਤਿਹਗੜ੍ਹ ਸਾਹਿਬ ਦੇ ਵਿੱਚ ਜਦੋਂ ਵੀ ਬਲੈਕਆਊਟ ਹੋਣਾ, ਇਹਦਾ ਪ੍ਰੋਪਰ ਤੁਹਾਨੂੰ ਮੈਸੇਜ ਦਿੱਤਾ ਜਾਊਗਾ ਅ, ਮਾਨਯੋਗ ਐਸਐਸਪੀ ਸਾਹਿਬ ਦੇ ਵੱਲੋਂ ਜਾਂ ਡੀਸੀ ਮੈਡਮ ਦੇ ਵੱਲੋਂ।
ਹੁਣ
ਉਹਨਾਂ ਦੇ ਉਹਨਾਂ ਦੇ ਵੱਲੋਂ ਤੁਹਾਨੂੰ ਪ੍ਰੋਪਰ ਮੈਸੇਜ ਦਿੱਤਾ ਜਾਊਗਾ, ਤਾਂ ਹੀ ਤੁਸੀਂ ਕਰੋ। ਬਾਕੀ ਜਿਹੜੀ ਖਬਰਾਂ ਕੋਈ ਮੀਡੀਆ 'ਤੇ ਕੋਈ ਕਿਸੇ ਪਾਸੇ ਚਲੇਗੀ, ਪਲੀਜ਼ ਉਸ ਤੇ ਧਿਆਨ ਨਾ ਦਿਓ।
ਸਰ, ਹੁਣ ਤੱਕ ਕੋਈ ਮੈਸੇਜ ਆਇਆ ਮੈਂ ਦਾ ਜੀ?
ਨਹੀਂ, ਹਜੇ ਕੋਈ ਆਪਣੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਉਹ ਮੈਸੇਜ ਨਹੀਂ ਹੈ। ਹਜੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦੀ ਪ੍ਰੀਪੇਅਰਡਨੈਸ ਦਾ ਮੈਸੇਜ ਹੈ, ਉਹ ਸਾਰੀ ਅਸੀਂ ਸਾਰੇ ਥਾਂ ਤੇ ਚੈੱਕ ਕਰ ਰਹੇ ਹਾਂ।
ਜੀ।
ਔਰ ਸਾਰੇ ਨੂੰ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪ੍ਰੋਪਰ ਮੀਡੀਆ ਨੂੰ ਆਪਣੇ ਜਿਹੜੇ ਮੀਡੀਆ ਵਾਲੇ ਆਪਣੇ ਬੰਦੇ ਨੇ, ਉਹਨਾਂ ਦੇ ਰਾਹੀਂ ਅਸੀਂ ਤੁਹਾਨੂੰ ਪ੍ਰੋਪਰ ਪ੍ਰੈਸ ਨੋਟ ਦੇਵਾਂਗੇ ਜੇ ਕਾਰਵਾਈ ਹੋਣੀ ਹੈ ਜਾਂ ਡੀਸੀ ਮੈਡਮ ਦੇ ਵੱਲੋਂ ਐਡਰੈਸ ਕੀਤਾ ਜਾਊਗਾ।
ਠੀਕ ਹੈ।
ਸੋ ਉਸ ਪਾਸੇ ਤੁਸੀਂ ਨਾ ਧਿਆਨ ਦਿਓ।
ਠੀਕ ਹੈ।